ਅੱਜ ਇੱਕ ਜ਼ਬਰਦਸਤ ਐਕਸੀਡੈਂਟ ਹੋਇਆ ਇੱਥੇ। ਰੋਜ਼ ਦਿਨ ਦੇ ਵਿੱਚ ਘੱਟੋ ਘੱਟ ਅੱਠ ਦਸ ਵਾਰੀ ਜਾਂ ਮੋਟਰਸਾਈਕਲ ਵੱਜਦਾ ਉੱਪਰੋਂ, ਜਾਂ ਉੱਪਰੋਂ ਗੱਡੀ ਆਉਂਦੀ ਹੈ ਸੌ ਕਿਲੋਮੀਟਰ ਦੀ ਸਪੀਡ ਤੇ। ਇੱਥੋਂ ਹੁੰਦਾ ਯੂ ਟਰਨ, ਪਰਲੇ ਪਾਸੋਂ ਵੀ ਯੂ ਟਰਨ ਹੁੰਦਾ, ਇੱਧਰੋਂ ਵੀ ਯੂ ਟਰਨ ਹੁੰਦਾ। ਉੱਪਰੋਂ ਗੱਡੀ ਆਉਂਦੀ ਹੈ ਸੌ ਕਿਲੋਮੀਟਰ ਦੀ ਸਪੀਡ ਤੇ, ਆਪਸ 'ਚ ਇੱਕ ਦੂਜੇ 'ਚ ਵੱਜਦਾ। ਘੱਟੋ ਘੱਟ ਦਸ ਐਕਸੀਡੈਂਟ ਰੋਜ਼ ਹੁੰਦੇ ਇੱਥੇ। ਸਾਡੀ ਇਹੀ ਮੰਗ ਹੈ ਵੀ ਇੱਥੇ ਇੱਕ ਹੰਪ ਬਣਾਇਆ ਜਾਵੇ, ਵਧੀਆ ਹੰਪ ਬਣਾ ਕੇ ਉੱਥੋਂ ਡਿਵਾਈਡਰ ਲਾ ਕੇ ਪੂਰਾ ਅੱਡ ਹੋਵੇ, ਅੱਗੋਂ ਹੋ ਕੇ ਗੱਡੀਆਂ ਮੁੜਨ। ਇੱਥੋਂ ਯੂ ਟਰਨ ਹੁੰਦੀਆਂ, ਜਿੰਨੀਆਂ ਸਪੈਸ਼ਲ ਦੀਆਂ ਗੱਡੀਆਂ ਨੇ, ਜਿੰਨੇ ਟਰੱਕ ਨੇ, ਜਿੰਨੇ ਗੱਡੇ, ਇੱਥੋਂ ਯੂ ਟਰਨ ਹੁੰਦੀਆਂ ਨੇ, ਇੱਥੋਂ ਯੂ ਟਰਨ ਹੁੰਦੇ। ਇਹ ਵੀ ਜਿਹੜਾ ਐਕਸੀਡੈਂਟ ਹੋਇਆ ਹੁਣੇ ਹੁਣੇ, ਇਹ ਯੂ ਟਰਨ ਕਰਕੇ ਹੋਇਆ। ਉੱਪਰੋਂ ਗੱਡੀ ਆ ਰਹੀ ਹੈ ਸਪੀਡ ਤੇ, ਇੱਥੋਂ ਇਹਨੇ ਯੂ ਟਰਨ ਕੀਤਾ, ਨੇ ਚੱਕ ਕੇ ਮਾਰਿਆ ਜੀ। ਵੀ ਸਾਡੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇੱਥੇ ਇੱਕ ਹੰਪ ਚੌੜੇ ਵਾਲਾ ਵੱਡਾ ਬਣਾ ਕੇ ਹੰਪ ਤੇ ਡਿਵਾਈਡਰ ਲਾ ਕੇ ਇਹਨੂੰ ਵਨ ਵੇ ਕੀਤਾ ਜਾਵੇ ਸਾਰਾ ਜੀ।
ਅੱਜ ਮਿਤੀ ਵੀਹ ਤਿੰਨ ਦੋ ਹਜ਼ਾਰ ਚੌਵੀ budhlada ਮੋਹਾ ਰੋਡ ਤੇ ਜਿਹੜਾ ਓਵਰ ਫਲਾਈਓਵਰ ਬਣਿਆ ਹੋਇਆ ਹੈਗਾ, ਇਹਦੇ ਉੱਤੇ ਡੇਲੀ ਦੇ ਅੱਠ ਦਸ ਐਕਸੀਡੈਂਟ ਹੁੰਦੇ ਨੇਗੇ, ਜੋ ਕਿ ਗੱਡੀਆਂ ਸੌ ਕਿਲੋਮੀਟਰ ਦੀ ਸਪੀਡ ਤੋਂ ਉੱਪਰ ਆਉਂਦੀਆਂ ਨੇਗੀਆਂ ਤੇ ਜਿਨ੍ਹਾਂ ਗੱਡੀਆਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ, ਟਰੈਕਟਰਾਂ ਦੇ ਉੱਤੇ, ਹਰ ਇੱਕ ਮਸ਼ੀਨਰੀ ਦੇ ਉੱਤੇ ਚਾਈਨਾ ਮੇਡ ਲਾਈਟਾਂ ਲੱਗੀਆਂ ਨੇ, ਜੋ ਕਿ ਮੂਹਰਲੇ ਬੰਦੇ ਨੂੰ ਆਉਂਦੇ ਨੂੰ ਕੁਛ ਵੀ ਨਹੀਂ ਦਿਖਦਾ। ਨਾ ਤਾਂ ਇਸ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਲਾਈਟਾਂ ਲੁਹਾਈਆਂ ਜਾਂਦੀਆਂ ਨੇ, ਨਾ ਕੋਈ ਕਾਰਵਾਈ ਕੀਤੀ ਜਾਂਦੀ ਜਾਂਦੀ ਹੈ। ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਜਿਹੜੀਆਂ ਕਿਸੇ ਦੇ ਉੱਤੇ ਨਜਾਇਜ਼ ਲਾਈਟਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਲੁਹਾਇਆ ਜਾਵੇ। ਇਹ ਸਭ ਤੋਂ ਵੱਧ ਦੁਰਘਟਨਾ ਹੁੰਦੀਆਂ ਨੇ। ਧੰਨਵਾਦ ਜੀ।